ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਅਹ, ਹੁਣ ਜਿਹੜਾ ਹਾਦਸਾ ਹੋਇਆ, ਤੁਸੀਂ ਕਹਿ ਰਹੇ ਹੋ ਕਿ ਕੁਝ ਸਾਲ ਪਹਿਲਾਂ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ, ਕੇਸ ਰਿਪੋਰਟ ਚੱਲ ਰਿਹਾ, ਕੀ ਮਾਮਲਾ ਸੀ ਉਹਦੇ ਬਾਰੇ?
ਜੀ, ਮੇਰਾ ਨਾਮ ਕਲਪਨਾ ਤੇ ਮੈਂ ਇਸ ਜਥੇਬੰਦੀ ਦੇ ਵਿੱਚ ਬਾਰਾਂ ਤੋਂ ਤੇਰਾਂ ਸਾਲ ਕੰਮ ਕੀਤਾ। ਮਤਲਬ ਮੈਂ ਸਕੂਲ ਟਾਈਮ 'ਚ ਪੜ੍ਹਦੀ ਸੀਗੀ ਜਦੋਂ ਤੋਂ ਇਹ ਮੇਰੇ ਘਰੇ ਆਉਂਦੇ ਜਾਂਦੇ ਆ ਸਾਰੇ ਨੇ। ਇਹਦੇ 'ਚੋਂ ਲਖਵਿੰਦਰ, ਰਾਜਵਿੰਦਰ ਇਹ ਮੇਨ ਸੀਗੇ ਜਿਹੜੇ ਮੇਰੇ ਘਰੇ ਆਉਂਦੇ ਸੀਗੇ, ਤੇ ਉਹ ਨਵਕਰਨ ਜਿਹਨੇ ਸੁਸਾਈਡ ਕੀਤਾ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਉਹ ਵੀ ਆਉਂਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਨੇ ਮੈਨੂੰ ਹੋਲ ਟਾਈਮਰ ਬਣਾਇਆ ਵਾ। ਮੇਰੇ ਘਰੋਂ ਮੇਰਾ ਬਾਈਕਾਟ ਕਰਵਾਇਆ। ਪ੍ਰੋਪਰ ਸਕ੍ਰਿਪਟ ਲਿਖ ਕੇ ਦਿੰਦੇ ਹੁੰਦੇ ਸੀਗੇ ਵੀ ਇਸ ਇਸ ਤਰ੍ਹਾਂ ਤੂੰ ਆਪਣੇ ਘਰਦਿਆਂ ਨਾਲ ਗੱਲ ਕਰਨੀ ਆ। ਮਤਲਬ ਇਹ ਸਾਰੀ ਤਿਆਰੀ ਕਰਦੇ ਆ ਵੀ ਕਿਸ ਤਰੀਕੇ ਨਾਲ ਤੁਸੀਂ ਆਪਣੇ ਘਰਦਿਆਂ ਨਾਲ ਗੱਲ ਕਰਨੀ ਹੈ ਤੇ ਕਿਸ ਤਰੀਕੇ ਨਾਲ ਫਿਰ ਘਰਦਿਆਂ ਤੋਂ ਤੋੜ ਵਿਛੋੜਾ ਕਰਵਾਇਆ ਜਾ ਸਕਦਾ। ਤੇ ਇਹਨਾਂ ਨੇ ਉਦੋਂ ਮੇਰਾ ਤੋੜ ਵਿਛੋੜਾ ਉਧਰੋਂ ਘਰੋਂ ਕਰਵਾ ਕੇ, ਰਾਜਵਿੰਦਰ ਨਾਂ ਦਾ ਬੰਦਾ ਜਿਹੜਾ ਇਹਨਾਂ ਦਾ, ਉਹ ਉਸ ਟਾਈਮ ਉਹਦੀ ਉਮਰ ਛੱਤੀ ਤੋਂ ਸੈਂਤੀ ਸਾਲ ਸੀਗੀ ਤੇ ਉੱਨੀ ਸਾਲ ਮੇਰੀ ਉਮਰ ਸੀਗੀ। ਉਸ ਟਾਈਮ ਇਹਨਾਂ ਨੇ ਇੱਕ ਧੋਖਾ ਕਰਕੇ ਇੱਕ ਢਗਵੰਜ ਰਚਿਆ ਕਿ ਹਾਂ, ਇਹ ਤੇਰਾ ਵਿਆਹ ਕਰ ਰਹੇ ਆ। ਮੈਨੂੰ ਕੁਝ ਨਹੀਂ ਸੀ ਪਤਾ ਇਸ ਚੀਜ਼ ਬਾਰੇ। ਸ਼ਾਮ ਨੂੰ ਚਾਰ ਵਜੇ ਗੱਲ ਹੁੰਦੀ ਹੈ ਤੇ ਅੱਠ ਵਜੇ ਨੂੰ ਦੋ ਹਾਰ ਪਾ ਕੇ ਕਹਿੰਦੇ ਵੀ ਵਿਆਹ ਹੋ ਗਿਆ। ਤੇ ਉੱਨੀ ਸਾਲ ਦੀ ਉਮਰ ਦੇ ਵਿੱਚ ਮੇਰੇ ਦੋ ਅਬੋਰਸ਼ਨ ਕਰਵਾਏ ਜਾਂਦੇ ਆ। ਜ਼ਬਰਦਸਤੀ ਮੇਰੇ ਮੂੰਹ 'ਚ ਦਵਾਈਆਂ ਪਾਈਆਂ ਜਾਂਦੀਆਂ ਨੇ, ਮੈਨੂੰ ਗਾਲਾਂ ਕੱਢੀਆਂ ਜਾਂਦੀਆਂ, ਮੈਨੂੰ ਕੁੱਟਿਆ ਜਾਂਦਾ ਵਾ। ਤੇ ਮਤਲਬ ਇਸ ਤਰ੍ਹਾਂ ਦੀ ਇਹਨਾਂ ਦੀ ਜਿਹੜੀ ਹਰਕਤਾਂ ਨੇ, ਉਹ ਮਤਲਬ ਮੇਰੇ ਨਾਲ ਵੀ ਦੋ ਦੋ ਬੰਦੇ ਮੇਰੇ ਨਾਲ ਇੱਕ ਕਮਰੇ 'ਚ ਹੁੰਦੇ ਸੀਗੇ। ਉਹਦੇ 'ਚ ਲਖਵਿੰਦਰ ਸਿੰਘ ਆ ਤੇ ਰਾਜਵਿੰਦਰ ਸਿੰਘ ਆ। ਵੀਡੀਓਗ੍ਰਾਫੀ ਕਰਦੇ ਸੀਗੇ ਇਹ। ਜਿਹੜੀ ਗੱਲ ਦਿਲਜੋਤ ਦੀ ਮੰਮੀ ਨੇ ਕਹੀ ਆ ਵੀ ਫੋਟੋਆਂ ਖਿੱਚਦੇ ਸੀਗੇ ਜਾਂ ਇਸ ਤਰ੍ਹਾਂ ਦੀ ਇਹ ਕਰਤੂਤਾਂ ਕਰਦੇ ਸੀਗੇ, ਵੀ ਭੇਜਦੇ ਸੀਗੇ ਵੀ ਘਰਦਿਆਂ ਨੂੰ ਬਲੈਕਮੇਲ ਕਰਨਾ ਜਾਂ ਕੁੜੀਆਂ ਨੂੰ ਡਰਾ ਧਮਕਾ ਕੇ ਰੱਖਣ ਲਈ, ਜੋੜੀ ਰੱਖਣ ਲਈ, ਤਾਂ ਉਹਨਾਂ ਨੇ ਇਹ ਸਾਰਾ ਕੁਝ ਮੇਰੇ ਨਾਲ ਵੀ ਕੀਤਾ।
ਕਿਹੜੀ ਜਥੇਬੰਦੀ ਹੈ ਤੇ ਕੀ ਕਿੱਦਾਂ ਇਹ ਵਰਗਲਾਉਂਦੇ ਆ ਬੱਚਿਆਂ ਨੂੰ, ਉਹਦੇ ਬਾਰੇ ਥੋੜਾ ਜਿਹਾ।
ਇਹਨਾਂ ਦੇ ਨਾਮ ਤਾਂ ਬਹੁਤ ਆ। ਇੱਕ ਤਾਂ ਇਹ ਲਲਕਾਰ ਨਾਮ ਤੋਂ ਜਾਣੇ ਜਾਂਦੇ ਆ ਵੀ ਪੀਐਸਯੂ ਲਲਕਾਰ ਆ, ਇੱਕ ਪ੍ਰਤੀਬੱਧ ਆ, ਇੱਕ ਇਹਨਾਂ ਦੀ ਕਾਰਖਾਨਾ ਮਜ਼ਦੂਰ ਯੂਨੀਅਨ ਆ, ਇੱਕ ਟੈਕਸਟਾਈਲ ਹੌਜਰੀ ਕਾਮਗਾਰ ਯੂਨੀਅਨ ਆ, ਇੱਕ ਨਵੀਂ ਸਵੇਰ ਪਾਠਸ਼ਾਲਾ। ਨਵੀਂ ਸਵੇਰ ਪਾਠਸ਼ਾਲਾ ਤਾਂ ਬਣਾਈ ਗਈ ਹੈ ਤਾਂ ਜੋ ਛੋਟੇ ਬੱਚੇ ਨੂੰ ਲਿਆ ਕੇ ਉੱਥੇ ਵੀ ਜਿਹੜਾ ਤੀਜੀ ਚੌਥੀ ਤੋਂ ਬੱਚੇ ਨੂੰ ਟ੍ਰੇਨਡ ਕੀਤਾ ਜਾਵੇ, ਤਿਆਰ ਕੀਤਾ ਜਾਵੇ, ਤੇ ਜਦੋਂ ਉਹ ਪੰਦਰਾਂ ਸੋਲਾਂ ਸਾਲਾਂ, ਸਤਾਰਾਂ ਸਾਲਾਂ ਦਾ ਆਪਣੇ ਫੈਸਲਾ ਲੈਣ ਜੋਗਾ ਹੋ ਜੇ, ਉਦੋਂ ਉਸ ਤੋਂ ਬਾਅਦ ਉਹਨੂੰ ਆਪਣੀ ਜਥੇਬੰਦੀ 'ਚ ਲਿਆਇਆ ਜਾ ਸਕੇ, ਉਹਨੂੰ ਵਰਤਿਆ ਜਾ ਸਕੇ। ਤੇ ਇਹ ਕਰ ਰਹੇ ਆ। ਨਵੀਂ ਸਵੇਰ ਪਾਠਸ਼ਾਲਾ ਜਿਹੜੀ ਇਹਨਾਂ ਨੂੰ ਤਾਜਪੁਰ ਰੋਡ ਚਲਾਉਂਦੇ ਸੀਗੇ, ਉਹਦੇ 'ਚ ਬਹੁਤ ਸਾਰੀਆਂ ਕੁੜੀਆਂ ਇਹਨਾਂ ਨੇ ਜਥੇਬੰਦੀ 'ਚ ਲਿਆਂਦੀਆਂ ਨੇ ਤੇ ਉਹ ਇਸ ਮਸਲੇ ਦੇ ਵਿੱਚ, ਦਿਲਜੋਤ ਦੇ ਮਸਲੇ ਦੇ ਵਿੱਚ ਉਹ ਜਥੇਬੰਦੀ ਦੇ ਨਾਲ ਖੜੀਆਂ ਨੇ।
ਕਿੰਨੇ ਸਮੇਂ ਤੋਂ ਗਰੋਹ ਚੱਲ ਰਿਹਾ ਹੈ ਇਹ ਜਿਹੜਾ ਇੱਥੇ?
ਇਹਨਾਂ ਦਾ ਇਹ ਤਾਂ ਤੀਹ ਪੈਂਤੀ ਸਾਲਾਂ ਦਾ ਰਿਕਾਰਡ ਆ ਇਹ ਸਾਰਾ, ਮਤਲਬ ਇਸ ਕੋਈ ਜ਼ਿਆਦਾ ਪੁਰਾਣਾ ਨਹੀਂ ਹੈਗਾ, ਤੀਹ ਪੈਂਤੀ ਸਾਲਾਂ ਤੋਂ ਇਹ ਕੰਮ ਕਰ ਰਹੇ ਆ। ਤੇ ਪਰ ਇਹਨਾਂ ਦਾ ਕੰਮ ਇਹੀ ਆ ਵੀ ਕੁੜੀਆਂ ਨੂੰ ਲਿਆਓ, ਕੁੜੀਆਂ ਨੂੰ ਵਰਗਲਾਓ ਤੇ ਆਪਣੀ ਹਵਸ ਪੂਰੀ ਕਰੋ।
ਤੇ ਕੁੜੀਆਂ ਪੰਜਾਬ ਦੇ ਵੀ ਹੁੰਦੀਆਂ, ਬਾਹਰਲੇ ਸਟੇਟਾਂ ਤੋਂ ਵੀ ਬੁਲਾਈਆਂ ਜਾਂਦੀਆਂ ਕੁੜੀਆਂ?
ਇਹਦੇ 'ਚ ਜੀ ਅਲੱਗ-ਅਲੱਗ ਜਿਵੇਂ ਮਜ਼ਦੂਰ ਪਰਿਵਾਰਾਂ ਦੀਆਂ ਵੀ ਕੁੜੀਆਂ ਨੇ, ਪੰਜਾਬ ਦੇ ਜਿਹੜੇ ਲੋਕਲ, ਜਿਵੇਂ ਲੁਧਿਆਣੇ ਦੀਆਂ, ਜਿਵੇਂ ਹੁਣ ਲੁਧਿਆਣੇ 'ਚ ਟੀਮ ਬਣੀ ਆ ਤਾਂ ਲੁਧਿਆਣੇ ਦੀਆਂ ਲੋਕਲ ਕੁੜੀਆਂ ਵੀ ਹੋਣਗੀਆਂ ਉਹਦੇ ਦੇ ਵਿੱਚ ਵੀ, ਅਲੱਗ-ਅਲੱਗ ਤਬਕੇ ਦੀਆਂ ਕੁੜੀਆਂ ਹੁੰਦੀਆਂ ਨੇ।
ਕਿੰਨੇ ਕੁ ਮੈਂਬਰ ਹੈ ਟੀਮ ਦੇ?
ਟੀਮ ਦੇ ਵਿੱਚ ਜੀ ਅਲੱਗ-ਅਲੱਗ, ਮਤਲਬ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਮੈਂਬਰ ਨੇ, ਜਿਵੇਂ ਕਿਤੇ ਦਸ ਨੇ, ਕਿਤੇ ਪੰਦਰਾਂ ਨੇ, ਤੇ ਪੂਰੇ ਪੰਜਾਬ ਦੇ ਵਿੱਚ ਮਤਲਬ ਇਹ ਖਿਲਰੇ ਹੋਏ ਆ।
ਤੇ ਇੰਨੇ ਸਾਲਾਂ ਤੋਂ ਕਿਸੇ ਨੇ ਅੱਜ ਤੱਕ ਆਵਾਜ਼ ਨਹੀਂ ਉਠਾਈ। ਕੀ ਗੱਲ ਕਿ ਕਿ ਦਬਾਅ ਸੀ, ਕੋਈ ਪ੍ਰੈਸ਼ਰ ਸੀ, ਕੀ ਕਾਰਨ ਕੀ ਸੀ ਇਹ? ਵੀ ਇੰਨੇ ਦਿਨਾਂ ਸਮੇਂ ਤੋਂ ਬੈਠੇ ਹੋਏ ਸੀ।
ਆਵਾਜ਼ ਤਾਂ ਜੀ ਉੱਠਦੀ ਰਹੀ ਆ। ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਨਵਕਰਨ ਨੇ ਸੁਸਾਈਡ ਕੀਤਾ ਸੀਗਾ, ਉਹ ਵੀ ਸੁਸਾਈਡ ਨਹੀਂ ਸੀਗਾ, ਉਹ ਕਤਲ ਸੀ। ਪਰ ਉਸ ਮਸਲੇ ਨੂੰ ਇਹਨਾਂ ਨੇ ਪੈਸੇ ਚੜਾ ਕੇ ਪਤਾ ਨਹੀਂ ਕੀ ਕੀਤਾ, ਕੀ ਨਹੀਂ ਕੀਤਾ, ਮੈਨੂੰ ਨਹੀਂ ਜਾਣਕਾਰੀ ਹੈਗੀ ਇਸ ਚੀਜ਼ ਬਾਰੇ, ਪਰ ਇਹਨਾਂ ਨੇ ਉਸ ਮਸਲੇ ਨੂੰ ਠੰਡਾ ਪਾਤਾ, ਕਿਉਂਕਿ ਉਹ ਮੁੰਡਾ ਜਿਹੜਾ ਲਿਖ ਕੇ ਗਿਆ ਵੀ ਮੈਨੂੰ ਗੱਦਾਰ ਨਾ ਕਹੋ, ਮੈਨੂੰ ਭਗੌੜਾ ਨਾ ਕਹੋ, ਉਹਦਾ ਸੁਸਾਈਡ ਨੋਟ ਵੀ ਇਸੇ ਤਰ੍ਹਾਂ ਉਹਦੀ ਡਾਇਰੀ ਚੋਂ ਮਿਲਦਾ ਵਾ ਵੀ ਇਹਨਾਂ ਦੀ ਜਥੇਬੰਦੀ ਚੋਂ ਸੁਸਾਈਡ ਕਿਉਂ ਹੁੰਦੇ ਆ ਤੇ ਉਹਨਾਂ ਦੇ ਜਿਹੜੇ ਨੋਟ ਆ ਉਹ ਇਸ ਤਰ੍ਹਾਂ ਕਿਉਂ ਮਿਲਦੇ, ਕਿਸੇ ਦਾ ਅਲਮਾਰੀ ਚੋਂ ਮਿਲਦਾ, ਕਿਸੇ ਦਾ ਡਾਇਰੀ ਚੋਂ ਮਿਲਦਾ ਵਾ।
ਜਾਂਚ ਦੀ ਮੰਗ ਕਰਦੇ ਹੋ? ਜਾਂਚ ਹੋਣੀ ਚਾਹੀਦੀ ਹੈ, ਤਫਤੀਸ਼ ਹੋਣੀ ਚਾਹੀਦੀ ਹੈ?
ਹਾਂਜੀ, ਬਿਲਕੁਲ ਜਾਂਚ ਹੋਣੀ ਚਾਹੀਦੀ ਆ।
ਮੈਂ ਵੀ ਅ, ਰੱਖਣੀ ਚਾਹੁੰਦਾ ਜੀ ਗੱਲ।
ਤੁਸੀਂ ਉਹਨਾਂ ਦੇ ਜੰਗਲ ਦੇ ਵਿੱਚੋਂ ਕਿੱਦਾਂ ਬਾਹਰ ਨਿਕਲ ਕੇ ਆਏ ਹੋ ਮਤਲਬ?
ਮੈਂ ਤਾਂ ਜੀ ਮੈਂ ਪੰਜ ਮਈ ਦੋ ਹਜ਼ਾਰ ਚੌਵੀ ਨੂੰ ਉਹ ਜਥੇਬੰਦੀ ਛੱਡੀ ਆ ਤੇ ਮੈਂ ਬਹੁਤ ਔਖੀ ਹੋ ਕੇ ਮੈਂ ਆਪਣੀ ਜਾਨ ਬਚਾ ਕੇ ਨਿਕਲੀ ਆ। ਮਤਲਬ ਮੇਰਾ ਪਿੱਛਾ ਕੀਤਾ ਇਹਨਾਂ ਨੇ, ਮੇਰਾ ਕਮਰਾ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਮੈਨੂੰ ਬਲਾਤਕਾਰ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੁਖਵਿੰਦਰ ਲਖਵਿੰਦਰ ਵੱਲੋਂ। ਮਤਲਬ ਬਹੁਤ ਕੁਝ ਕੀਤਾ ਗਿਆ। ਇੰਨੇ ਸਾਲ ਮੇਰੇ ਨਾ ਬੋਲਣ ਦਾ ਦੀ ਵਜ੍ਹਾ ਇਹੀ ਸੀ ਕਿ ਇਹਨਾਂ ਕੋਲੇ ਜਿਹੜੀ ਇਹ ਵੀਡੀਓਗ੍ਰਾਫੀ ਕਰਦੇ ਆ ਨਾ, ਜਿਹੜੀਆਂ ਫੋਟੋਆਂ ਖਿੱਚਦੇ ਆ, ਉਹਨਾਂ ਰਾਹੀਂ ਇਹ ਬਲੈਕਮੇਲ ਕਰਕੇ ਰੱਖਦੇ ਆ, ਉਹਨਾਂ ਰਾਹੀਂ ਇਹ ਚੁੱਪ ਕਰਾ ਕੇ ਰੱਖਦੇ, ਦੱਬ ਕੇ ਰੱਖਦੇ ਆਵਾਜ਼। ਤੇ ਜੇ ਕੁੜੀਆਂ ਬੋਲਣ ਦੀ ਕੋਸ਼ਿਸ਼ ਵੀ ਕਰਦੀਆਂ ਨੇ, ਜਿਵੇਂ ਹੁਣ ਇਹਨਾਂ ਦੀ ਜਥੇਬੰਦੀ ਦੀ ਮੈਂ ਦੋ ਕੁੜੀਆਂ ਦਾ ਜ਼ਿਕਰ ਕਰਨਾ ਚਾਹੂੰਗੀ। ਇੱਕ ਤਾਂ ਹੈਗੀ ਅਮਨ ਲਲਕਾਰ, ਉਹਦਾ ਕਾਫੀ ਨਾਮ ਰਿਹਾ ਚੰਡੀਗੜ੍ਹ ਦੇ ਵਿੱਚ, ਉਹਨੇ ਕਾਫੀ ਕੰਮ ਕੀਤਾ ਵਾ। ਤੇ ਉਹ ਕੁੜੀ ਵੀ ਜੇ ਐਲ ਐਲ ਬੀ ਕਰਕੇ ਇੰਨੀ ਪੜ੍ਹਾਈ ਲਿਖਾਈ ਕਰਨ ਦੇ ਬਾਵਜੂਦ ਵੀ ਨਹੀਂ ਬੋਲ ਰਹੀ, ਜਿਹੜੀ ਇਹਨਾਂ ਦੀ ਪੀ ਐਸ ਯੂ ਦੀ ਮੈਂਬਰ ਸੀਗੀ, ਸੂਬਾ ਮੈਂਬਰ ਸੀਗੀ, ਤੇ ਜਾਂ ਫਿਰ ਸ੍ਰਿਸ਼ਟੀ ਜਿਹੜੀ ਪਟਿਆਲੇ ਤੋਂ ਸੀਗੀ, ਪਟਿਆਲੇ ਸੂਬਾ ਮੈਂਬਰ ਰਹਿ ਚੁੱਕੀ ਆ, ਉਹ ਆਗੂ ਸੀਗੀ ਇਹਨਾਂ ਦੀ, ਉਹ ਨਹੀਂ ਬੋਲੀ। ਫਿਰ ਇਹ ਮਤਲਬ ਕੀ ਆਪਾਂ ਸੋਚਦੇ ਆ ਵੀ ਪੜ੍ਹਿਆ ਲਿਖਿਆ ਬੱਚਾ ਕਿਉਂ ਨਹੀਂ ਬੋਲ ਰਿਹਾ ਹੈਗਾ? ਵੀ ਇਹ ਲਿਖਵਾ ਕੇ ਰੱਖਦੇ ਆ, ਇਹ ਆਤਮ ਆਲੋਚਨਾਵਾਂ ਲਿਖਵਾਉਂਦੇ ਆ, ਇਹ ਸਾਰੀ ਚੀਜ਼ਾਂ ਲਿਖਵਾਉਂਦੇ ਆ, ਆਪਣੇ ਹੱਥੀਂ ਲਿਖਵਾਉਂਦੇ ਆ, ਆਪਣੇ ਸ਼ਬਦਾਂ ਰਾਹੀਂ ਲਿਖਵਾਉਂਦੇ ਆ। ਹੁਣ ਜੇ ਮੈਂ ਤਾਂ ਇਹੀ ਕਹੂੰਗੀ ਵੀ ਜਿਹੜਾ ਇਹ ਦਿਲਜੋਤ ਦਾ ਸੁਸਾਈਡ ਨੋਟ ਇਹ ਲੈ ਕੇ ਆਏ ਆ, ਜਿਹੜੇ ਮੰਨ ਲਓ ਉਹਨੇ ਆਪਣੇ ਹੱਥੀਂ ਲਿਖਿਆ ਵੀ ਆ, ਤਾਂ ਇਹਨਾਂ ਹਰਾਮਖੋਰਾਂ ਨੇ ਲਿਖਵਾਇਆ ਉਹ, ਇਹਨਾਂ ਨੇ ਉਹ ਸ਼ਬਦ, ਇਹ ਸ਼ਬਦ ਇਹਨਾਂ ਦੇ ਆਪ ਦੇ ਆ, ਇਹ ਉਸ ਕੁੜੀ ਦੇ ਸ਼ਬਦ ਨਹੀਂ ਹੋ ਸਕਦੇ।